ਦਰਚ ਵਿੱਚ ਚਹੀਦਾ ਸਾਰਾ ਦਿਹਾੜੀ ਉੱਥੇ ਰਹੇ ਤੇ ਬਾਅਦ ਵਿੱਚ ਹੀ ਰਾਤ ਨੂੰ ਉੱਥੇ ਰਹ ਗਏ ਤੇ ਇਹਨਾਂ ਨੇ ਸਾਡੇ ਕੋਲ ਤੜਕੇ ਹੀ ਆਣ ਕੇ ਪਹੁੰਚੇ ਹੋਏ ਤੇ ਅੰਦਰ ਉਹ ਦਰਵਾਜ਼ੇ ਸਾਡੇ ਬੰਦਿਆ ਤਹੀ ਉਹਨਾਂ ਘਟਣਦੇ ਵੀ ਬਾਹਰੋਂ ਭੱਜ ਗਏ ਮੈਂ ਕਿ ਕੋਈ ਚੀਜ਼ ਨਹੀਂ ਨਿਪੜਕੀ ਮੈਂ ਖੋਲਨੇ ਆ ਤੈਨੂੰ ਮੈਂ ਕਹਿੰਦੀ ਅੰਦਰ ਨਾ ਬਣੀ ਤੂੰ ਨਾ ਬਣੀ ਕਿ ਅੰਦਰ ਬੰਦੇ ਬੈਠੇ ਜੀ ਬੰਦੇ ਬੈਠੇ ਬਸ ਇੰਨੇ ਘਲ ਉਤੋਂ ਦੀ ਆਣ ਕੇ ਉਹਨਾਂ ਨੇ ਸਾਡੇ ਦਰਵਾਜ਼ੇ ਬੰਦ ਕੇ ਅੰਦਰੋਂ ਖੋਲ ਕੇ ਉਹਨਾਂ ਨੇ ਸਮਾਨ ਸਾਡੀ ਦੀ ਪਿਆਲ ਸੇੜੀ ਵੀ ਉਹਨਾਂ ਨੇ ਖੜੀਆ ਉਹ ਸਮਾਨ ਵੀ ਉਹਨਾਂ ਨੇ ਖੜਿਆ ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾਰੀਆਂ ਉਹਨਾਂ ਨੇ ਉਦਾਂ ਚੁੱਕ ਕੇ ਖੜੀਆਂ ਬਾਕੀਆਂ ਨੂੰ ਸਾਰੇ ਨੂੰ ਅੱਗ ਲਾ ਦਿੱਤੀ ਸਾਰੇ ਘਰ ਨੂੰ ਅੱਗ ਲਾ ਦਿੱਤੀ ਸਾਰੇ ਘਰ ਨੂੰ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸ ਉਹ ਜਿੰਨਾ ਮੇਰਾ ਸਮਾਨ ਮੈਨੂੰ ਨਾ ਪੂਰਾ ਚਾਹੀਦਾ ਪੂਰੇ ਗੱਲ ਪਿੰਡ ਜਾ ਮਾਂ ਮੇਰਾ ਵਿਦਸਨ ਆ ਅਹੀਂ ਚ ਮੈਰੀ ਚਰਚ ਵਿੱਚ ਕੰਮ ਗੁੱਡ ਫਰਡੇ ਹੀ ਸਾਰਾ ਦਿਨ ਸਾਢੇ 5 ਅਹੀਂ ਚਰਚ ਤੋਂ ਛੁੱਟੇ ਆ ਚਰਚ ਤੋਂ ਛੁੱਟ ਕੇ ਅਹੀਂ ਜਿਹੜਾ ਚਮੈਰੀ ਪੈਰ ਸਿਆਂ ਉੱਥੇ ਮੇਰੇ ਸਹੁਰੇ ਆ ਮੈਂ ਰਾਤ ਉੱਥੇ ਰਹਿ ਪਿਆ ਥੱਕੇ ਹਾਂ ਅਸੀਂ ਉੱਥੇ ਸੌਂ ਗਏ ਸਵੇਰ 6 ਵਜੇ ਹੀ ਆਏ ਆ ਜਿਹੜੇ 6 ਵਜੇ ਆਣ ਕੇ ਗੇਟ ਐਂਟਰੀ ਕਰਕੇ ਅਸੀਂ ਮੇਨ ਬੂਹਾ ਖੋਲਣ ਲੱਗੇ ਤਾਂ ਅੰਦਰੋਂ ਚਿਕਣੀਆਂ ਲੱਗੀਆਂ ਸਾਨੂੰ ਸ਼ੱਕ ਪਿਆ ਕਿ ਅਹੀਂ ਇਹ ਕੁਝ ਹੈਗਾ ਅੰਦਰ ਜਿਹੜੇ ਚਿਕਣੀਆਂ ਮਾਰ ਕੇ ਬੈਠੇ ਆ ਫਿਰ ਅਸੀਂ ਕੋਸ਼ਿਸ਼ ਕੀਤੀ ਅਸੀਂ ਦੂਜੇ ਪੰਨੇ ਦੀ ਚੜ੍ਹ ਕੇ ਕੋਠੇ ਤੇ ਚੜੇ ਮੌਂਟੀ ਤੇ ਤੇ ਮੌਂਟੀ ਤੇ ਚੜ ਕੇ ਵੇਚਿਆ ਬੂਹਾ ਖੁੱਲ੍ਹਾ ਸ਼ੀਸ਼ੇ ਟੁੱਟੇ ਜਿਹਦੇ ਵਿੱਚੋਂ ਦੇ ਆਕਲ ਹੋਏ ਦਾਖਲ ਹੋ ਕੇ ਨਾਲ ਅੰਦਰੋਂ ਆਗ ਲਾ ਕੇ ਸਾਰੇ ਬੈਂਕ ਮਾਰੀਆਂ ਸਾਰੇ ਉਹਨਾਂ ਨੇ ਕੋਲ ਖੋਲ ਕੇ ਵਿੱਚ ਉਹਨਾਂ ਦਾ ਰਾਟ ਆ ਸੱਬਲ ਉਹਦੇ ਨਾਲ ਉਹਨਾਂ ਨੇ ਪੱਟਿਆ ਪੱਟ ਕੇ ਫਿਰ ਉਹਨਾਂ ਦੇ ਮੇਰੇ ਕੈਸ਼ ਹੀ ਕਿਟਚ ਜੋ ਮਿਲ ਬ੍ਰੀਜਕੇਸ ਸਮਾਨ ਐਲ ਸੀ ਡੀ ਵਗੈਰਾ ਲਾ ਕੇ ਲੈ ਗਏ ਆ ਕਰਦਾ ਸਾਰਾ ਸਮਾਨ ਸਾਰਾ ਸਮਾਨ ਸਾਰਾ ਸਾੜਦਾ ਸਾਰਾ ਸਾੜਦਾ ਜੀ ਸਾਰਾ ਕੋਈ ਇੱਕ ਚੀਜ਼ ਨਹੀਂ ਉਹ ਕੱਲੇ ਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈਟਾਂ ਨੂੰ ਖੋਲ-ਖੋਲ ਕੇ ਲੰਬਾਰੀਆਂ ਨੂੰ ਚੱਗ ਲਾ ਕੇ ਗਏ ਆ ਕਿ ਪੁਰਾਣੀ ਰੰਜੀਤ ਸੀ ਕੋਈ ਜੀ ਸਾਡੀ ਹੋਰ ਪ੍ਰਾਨੀ ਰਣਜੀਤ ਜੀ ਹਾਂਜੀ ਕੀ ਕੌਣ ਬੰਦੇ ਆ ਉਹਨਾਂ ਦੇ ਮਲਕ ਮੁੰਡੇ ਜਿਹੜੇ ਉਹਦੀ ਭੈਣ ਕੱਢ ਕੇ ਖੜੀ ਸੀ ਮੇਰੇ ਬੇਟੇ ਨੇ ਉਹ ਉਹਨਾਂ ਦੀ ਸ਼ਾਦੀ ਹੋ ਗਈ ਆ ਉਹ ਕੋਰਟ ਮੈਰਜ ਉਹਨਾਂ ਦੀ ਹੋ ਚੁੱਕੀ ਆ ਉਹਨਾਂ ਨੂੰ ਜਦੋਂ ਪਤਾ ਲੱਗੇ ਕਿ ਇਹਨਾਂ ਦੀ ਕੋਰਟ ਮੈਰਜ ਹੋ ਗਈ ਆ ਉਹ ਮੁੰਡਾ ਜੇਲ੍ਹ ਚੋਂ ਆਇਆ ਆਣ ਕੇ ਉਹਨੇ ਇਹ ਤਰੰਤ ਹੀ ਕੰਮ ਕੀਤਾ ਪ੍ਰਾਨੀ ਰਣਜੀਤ ਜੀ ਪਈ ਉਹਦੇ ਨਾਲ ਦੇ ਨਾ ਹੋਰ ਕੋਈ ਸ਼ਹਾੜੇ ਨਹੀਂ ਉਹਦੇ ਨਾਲ ਕੋਈ ਗੱਲਬਾਤ ਲੱਗਦਾ ਉਹਦੇ ਕਰਕੇ ਕੀਤਾ ਸਾਰਾ ਹਾਂ ਸ਼ੋਅ ਦਾ ਕਰਕੇ ਕੀਤਾ ਮਾਨਾ ਪੁਲਿਸ ਕੰਪਲੇਂਟ ਦਿੱਤੀ ਉਹਨਾਂ ਦੀ ਮਾਂ ਨੇ ਵੀ ਕਿਹਾ ਕਿ ਅਸੀਂ ਗੋਲੀ ਮਰਵਾਉਣੀ ਆ ਯਾਨੀ ਕਿ ਜਦੋਂ ਉਹਨਾਂ ਨੂੰ ਸ਼ੋਅ ਹੋ ਗਿਆ ਅਹੀਂ ਕੋਕਲੀ ਕਰ ਸਕਦੇ ਉਹਨਾਂ ਨੇ ਮੁੰਡੇ ਨੂੰ ਜੇਲ੍ਹ ਚੋਂ ਛਡਾਇਆ ਉਹਦੇ ਘਰ ਦੀ ਨੇ ਫੋਨ ਕੀਤਾ ਕਿ ਜੇਲ੍ਹ ਚੋਂ ਛੁੱਟ ਕੇ ਜਲਦੀ ਆ ਉਹਨਾਂ ਨੇ ਕੱਲ ਆਣ ਕੇ ਇਹ ਰਾਤ ਹਨ ਨੂੰ ਪਤਾ ਲੱਗਿਆ ਕਿ ਉਹ ਮੁੰਡੇ ਨੇ ਕਿੰਨੇ ਦੱਸੇ ਕਿ ਉਹ ਪਹੁੰਚ ਗਿਆ ਠੀਕ ਹੈ ਉਹ ਆਣ ਕੇ ਉਹ ਰਾਤ ਕੰਮ ਕਰ ਸ਼ੁਕਰ ਹੈ ਕਿ ਅਹੀਂ ਉਹ ਘਰ ਦੇ ਵਿੱਚ ਨਹੀਂ ਹਨੀ ਤੇ ਹੋ ਸਕਦਾ ਹੈ ਕਿ ਸੰ ਨੂੰ ਵੀ ਪਤਾ ਨਹੀਂ ਕਿਨੇ ਗਣੇ ਕਿਨੇ ਗਣੇ ਨਹੀਂ ਪੁਲਿਸ ਕੰਪਲੇਂਟ ਕੀਤੀ ਕੋਈ ਅਜੇ ਤਾਂ ਬਈਆਂ ਕਾਰਵਾਈ ਚਲਣ ਦੇ ਆਏ ਹੀ ਚੱਲ ਗਏ ਆ ਪਰ ਅਜੇ ਪ੍ਰਕਾਸ਼ ਲੈ ਕੇ ਅਸੀਂ ਚਾਹ ਰਹੇ ਹਾਂ ਜੋ ਕੀ ਮੰਗ ਕਰਦੇ ਜੋ ਮੰਗ ਵੇਖੋ ਜੀ ਸਾਡਾ ਨੁਕਸਾਨ ਜਿਹੜਾ ਹੋਇਆ ਸਾਰੇ ਨੂੰ ਪਤਾ ਜਿੱਦਾਂ ਵੀ ਹੋਇਆ ਸਾਡਾ ਨੁਕਸਾਨ ਦੀ ਪੂਰੀ ਉਹ ਇਹਨਾਂ ਮੰਗ ਪੂਰਾ ਕਰਨ ਲੱਗਦਾ ਕਾਰਵਾਈ ਹੋਣੀ ਚਾਹੀਦੀ ਜਿੰਨਾ ਸਾਡਾ ਕਾਰਵਾਈ ਪੂਰੀ ਸਾਡੇ ਪੂਰੀ ਮਜਦੂ ਹੋਣੀ ਚਾਹੀਦੀ ਆ ਕਿ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਉਹ ਪਰਨ ਠੀਕ ਜੀ ਇਹ ਪਿੰਡ ਸਾਡਾ ਕੋਲੇ ਗੱਲ ਦੀ ਵਾਰਦਾਤਾ ਜੀ ਅਸੀਂ ਸਾਰੇ ਚੌਂਕੀ ਜੀ ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ ਜਿੱਥੇ ਸੀ ਮੌਕੇ ਤੇ ਗਏ ਆ ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਾ ਜਿਹੜੀ ਅੱਗ ਆ ਫਾਇਰੋ ਗੇਡ ਨੇ ਬੁਝਾ ਦਿੱਤੀ ਸੀ ਬਿਲਕੁਲ ਸਾਨੂੰ ਸੀਦੇ ਘਰ ਅੱਗ ਲੱਗੀ ਆ ਉਹ ਉੱਥੇ ਉਹਨਾਂ ਨੂੰ ਪਿਆ ਵੀ ਲਾਉਤੇ ਕਾਰਵਾਈ ਕਰਾ ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਨਾ ਕੋਈ ਦਰਖਾਸਤ ਦਿੱਤੀ ਆ ਕਹਿੰਦੇ ਅਸੀਂ ਬਾਅਦ ਜਾਣ ਕੇ ਮਤਲਬ ਬਿਆਨ ਦੇ ਦੇਵਾਂ ਤੇ ਕਾਰਵਾਈ ਕਰਾਵਾਂਗੇ